ਤੀਜੇ ਸੂਏ ਸੂਣਾ ਜੀ।
ਠੀਕ ਹੈ ਜੀ। ਪਿਛਲੇ ਸੂਏ ਦੁੱਧ?
ਪਿਛਲੇ ਸੂਏ ਦੁੱਧ ਨੇ ਸਤਾਰਾਂ ਕਿਲੋ ਦਿੱਤਾ, ਐਤਕੀ ਵੀਹ ਕਿਲੋ ਦਊ ਜੀ।
ਠੀਕ ਹੈ ਕਿ ਵੀਹ ਕਿਲੋ ਦੂਗੀ।
ਹਾਂਜੀ।
ਆਪਣੇ ਘਰ ਦੀ ਝੋਟੀ ਹੈ ਜੀ?
ਘਰ ਦੇ ਝੋਟੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੱਦਲਵੱਡ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀ ਮੱਝ, ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਕਰਦੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਘਰੇਲੂ ਮੱਝ ਆ, ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਜੀ ਹਰਸ਼।
ਪਿੰਡ?
ਪਿੰਡ ਭੱਦਲਵੱਡ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਹਾਂਜੀ, ਮੱਝ ਦੀ ਜਾਣਕਾਰੀ ਦਿਓ, ਕਿਵੇਂ ਸੂਏ ਸੂਣਾ ਜੀ ਨੇ?
ਇਹ ਮੱਝ ਨੇ ਜੀ ਤੀਜੇ ਸੂਏ ਸੂਣਾ ਜੀ।
ਠੀਕ ਹੈ ਜੀ। ਪਿਛਲੇ ਸੂਏ ਦੁੱਧ?
ਪਿਛਲੇ ਸੂਏ ਦੁੱਧ ਨੇ ਸਤਾਰਾਂ ਕਿਲੋ ਦਿੱਤਾ, ਐਤਕੀ ਵੀਹ ਕਿਲੋ ਦਊ ਜੀ।
ਠੀਕ ਹੈ ਕਿ ਵੀਹ ਕਿਲੋ ਦੂਗੀ।
ਹਾਂਜੀ।
ਆਪਣੇ ਘਰ ਦੀ ਝੋਟੀ ਹੈ ਜੀ?
ਘਰ ਦੇ ਝੋਟੀ, ਘਰ ਦੇ ਝੋਟੀ ਜੀ।
ਝੋਟੀ। ਥਣ ਥਣ ਓਕੇ ਜੀ, ਲੇਵਾ ਲੂਆ?
ਹਾਂ ਜੀ।
ਲਓ ਜੀ, ਲੇਵਾ ਤੁਹਾਡੇ ਸਾਹਮਣੇ ਆ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ, ਗੱਠ ਬਾਹਰ ਨੂੰ ਲਈ ਫਿਰਦੀ ਆ ਹਨਾ। ਬਾਕੀ ਤੋਰ ਕੇ ਦਿਖਾ ਦਿਓ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ, ਥਣ ਥਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੇ ਨੂੰ। ਕੱਦ ਕਾਠ, ਪਿੱਠ ਪੁੜਾ ਤੇ ਸਿੰਗ ਸੁੰਗ ਵੀ ਬਹੁਤ ਸੋਹਣਾ। ਲਓ ਜੀ, ਚੈੱਕ ਕਰ ਸਕਦੇ ਹੋ, ਘਰ ਦੀ ਝੋਟੀ ਆ ਇਹਨਾਂ ਦੇ ਬਾਈਆਂ ਦੀ। ਪਿੰਡ ਭੱਦਲਵੱਡ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ ਜੀ। ਚੱਲ ਚੱਲ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੇ ਦਾ ਦੇਖ ਸਕਦੇ ਹੋ, ਕੋਈ ਜ਼ੂਮ ਨਹੀਂ। ਤੋਰ ਦੇ ਭਰਾ, ਲੰਮੀ ਤੋਰ ਦੇ ਮੜੀ, ਹੋਰ ਪਾਣੀ ਕਣੀ ਲੈ ਜਾ ਇੱਧਰ ਖੇਤ ਕਣੀ। ਲਓ ਜੀ, ਕੱਦ ਵੱਡ ਤੇ ਕਈ ਭਰਾ ਕਹਿੰਦੇ ਸੀ ਲੇਵੇ ਦੀ ਨਹੀਂ ਬਣਾਉਂਦਾ ਚੰਗੀ ਤਰ੍ਹਾਂ। ਲੋ ਭਰਾ, ਆਪਾਂ ਲੇਵੇ ਦੀ ਚੰਗੀ ਤਰ੍ਹਾਂ ਬਣਾਉਣਾ ਹੈ। ਪਹਿਲਾਂ ਤਾਂ ਸਾਈਡ ਤੋਂ ਦੇਖ ਸਕਦੇ ਹੋ। ਹਾਂ, ਦਿਨ ਕਿੰਨੇ ਬਾਕੀ ਵੀ ਇਹਦੇ?
ਇਹ ਦਿਨ ਇੱਕ ਦਿਨ ਰਹਿ ਗਿਆ ਜੀ।
ਇੱਕ ਦਿਨ ਰਹਿ ਗਿਆ ਦਿਨਾਂ ਚ।
ਹਾਂ ਜੀ।
ਤੇ ਰੇਟ?
ਰੇਟ ਇਹਦਾ ਜੀ ਫੋਨ ਤੇ ਦੱਸ ਫੋਨ ਤੇ ਦੱਸ ਦਾਂਗੇ।
ਠੀਕ ਹੈ ਜੀ, ਰੇਟ ਫੋਨ ਤੇ। ਲਓ ਜੀ, ਠੀਕ ਹੈ ਜੀ, ਕੋਈ ਜ਼ੂਮ ਨਹੀਂ ਕੀਤਾ, ਨਾਰਮਲ ਵੀਡੀਓ ਜਿਹੋ ਜੀ ਤੁਸੀਂ ਵੀਡੀਓ 'ਚ ਦੇਖਦੇ ਹੋ ਉਹੋ ਜੀ ਘਰੇ ਆ ਕੇ ਦੇਖ ਸਕਦੇ ਹੋ ਭਰਾ। ਲਓ ਜੀ, ਹਾਥੀ ਦੇ ਬੱਚੇ ਵਰਗੀ ਮੱਝ ਆ। ਥਣ ਥੁਣ ਫੇਰ ਤੁਹਾਨੂੰ ਦਿਖਾਣੇ ਬੈਠ ਕੇ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ। ਲਿਓ ਭਰਾ। ਲਓ ਜੀ, ਰੇਟ ਬਾਈ ਕਹਿੰਦੇ ਫੋਨ ਤੇ। ਤੋਰਾ ਤਾਰਾ ਕਰਮਾਂ ਵਾਲੇ ਦੇ ਦੇਖ ਸਕਦੇ ਹੋ। ਲੈ ਚੱਲ ਭਰਾ, ਉੱਥੇ ਲੈ ਚੱਲੋ। ਲਓ ਜੀ, ਇੱਕ ਅੱਧਾ ਦਿਨ ਬਾਈ ਕਹਿੰਦਾ ਦਿਨ ਬਾਕੀ ਆ ਬਸ, ਐ ਨਹੀਂ ਪਤਾ ਅੱਜ ਸੂਪੇ, ਭਲਕ ਸੂਪੇ, ਕੱਲ ਨੂੰ ਸੂਪੇ ਹਨਾ, ਕਿਉਂਕਿ ਜਾਲੇ ਜੂਲੇ ਦੇਈ ਜਾਂਦੀ ਆ। ਦੇਖ ਹੀ ਰਹੇ ਤੁਹਾਨੂੰ। ਬੰਦ ਹੋ ਜੀ, ਬੰਦ ਹੋ। ਲਓ ਜੀ, ਠੀਕ ਹੈ ਜੀ। ਜੇ ਕਿਸੇ ਨੇ ਆਨਲਾਈਨ ਖਰੀਦਣਾ, ਆਨਲਾਈਨ ਖਰੀਦ ਸਕਦਾ, ਤੇ ਜੇ ਆ ਕੇ ਤਸੱਲੀ ਕਰਨੀ, ਚੈੱਕ ਕਰਨੀ ਤਾਂ ਆ ਕੇ ਤਸੱਲੀ ਕਰਕੇ ਜਾ ਸਕਦੇ ਭਰਾ। ਠੀਕ ਹੈ ਜੀ, ਬਾਈ ਦਾ ਨੰਬਰ ਲਾਵਾਂਗੇ ਸਕਰੀਨ ਤੇ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.